ਅੱਜ ਅਸੀਂ ਹਲਕਾ ਧੂਰੀ ਦੇ ਬੇਨੜੇ ਦੇ ਫਾਟਕਾਂ ਤੇ ਖੜੇ ਆ ਤੇ ਇੱਥੇ ਫਾਟਕ ਲੱਗੇ ਹੋਣ ਕਰਕੇ ਮੈਨੂੰ ਮੌਕਾ ਮਿਲਿਆ ਸਾਡੀਆਂ ਭੈਣਾਂ ਨਾਲ ਗੱਲ ਕਰਨ ਦਾ, ਜਿਹੜੀਆਂ ਭੈਣਾਂ ਨਰੇਗਾ 'ਚ ਕੰਮ ਕਰਦੀਆਂ ਨੇ। ਇਹਨਾਂ ਨੂੰ ਇੰਨੀ ਦਿੱਕਤ ਆ ਜਿਹੜੀ ਮੈਂ ਆ ਹੁਣੀ ਗੱਲ ਕਰ ਰਿਹਾ ਸੀ, ਇਹ ਕੰਮ ਤਾਂ ਉਰੇ ਕਰ ਰਹੀਆਂ ਨੇ ਤੇ ਇਹਨਾਂ ਦੀ ਜਿਹੜੀ ਹਾਜ਼ਰੀ ਆ ਉਹ ਸਾਰੋਂ ਵਾਲੇ ਫਾਟਕਾਂ ਤੇ ਲੱਗਦੀ ਆ ਜਾ ਕੇ। ਇੱਕ ਤਾਂ ਤੜਕੇ ਇਹ ਹਾਜ਼ਰੀ ਲਾ ਕੇ ਆਉਂਦੀਆਂ ਨੇ, ਫਿਰ ਹੁਣ ਇਹ ਹੱਥ ਨੇ ਤੁਰ ਕੇ ਜਾਣਗੀਆਂ। ਜੇ ਇਹ ਸਾਧਨ ਕਰਦੀਆਂ ਨੇ ਤਾਂ ਸਾਧਨ ਦਾ ਵੀ ਕਿਰਾਇਆ ਇਹਨਾਂ ਨੂੰ ਆਪ ਦੇਣਾ ਪੈਂਦਾ। ਆ ਬੇਬੇ ਦਿਖਾਉਂਦੀ ਸੀ ਹੁਣ ਆ ਜਿਹੜੇ ਜਸਤਾਨੇ ਨੇ ਇਹਨਾਂ ਦੇ ਵਿਚਾਰੀਆਂ ਦੇ, ਇਹ ਪੰਜਾਹ ਰੁਪਈਆਂ ਦਾ ਜਸਤਾਨਾ ਆਉਂਦਾ, ਕਿਉਂਕਿ ਰੋੜੇ ਨੇ ਨਾ ਜਿਹੜੇ ਉਹ ਰੇਲਵੇ ਲਾਈਨ ਤੇ ਪਏ ਹੋਏ ਨੇ, ਉਹ ਚੁੱਕ ਕੇ ਇਹਨਾਂ ਨੇ ਸੈੱਟ ਕਰਨੇ ਹੁੰਦੇ ਨੇ। ਜਿਹੜਾ ਨਰੇਗਾ ਦੇ ਵਿੱਚ ਕੰਮ ਆ, ਠੂਹੇ ਲੜਦੇ ਨੇ, ਸੱਪ, ਚੂਹੇ ਆ ਇਹਦੇ ਭੈਣ ਦੇ ਆ ਹੁਣੀ ਅਸੀਂ ਦੇਖਦੇ ਸੀ, ਸਾਰੀ ਬਾਂਹ ਤੇ ਪੂਰੀਆਂ ਗਿੜੀਆਂ ਚੜੀਆਂ ਪਈਆਂ ਸੀ। ਸੋ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਦੇਖੋ, ਢਿੱਡ ਲਈ ਕਰਦਾ, ਆਪਦੇ ਬੱਚਿਆਂ ਲਈ ਕੰਮ ਕਰਦਾ ਬੰਦਾ, ਪਰ ਦਿੱਕਤ ਉਦੋਂ ਆ, ਇੱਕ ਤਾਂ ਇਹਨਾਂ ਨੂੰ ਹਾਜ਼ਰੀ ਲਾਉਣ ਦੀ ਇੰਨੀ ਦੂਰ ਜਾਣਾ ਪੈਂਦਾ, ਦੂਜਾ ਇਹਨਾਂ ਨੂੰ ਪੰਜ ਪੰਜ ਮਹੀਨੇ ਹੋ ਗਏ ਇਹਨਾਂ ਦੀ ਹਜੇ ਮੈਨੂੰ ਲੱਗਦਾ ਦਿਹਾੜੀ ਪਈ ਨਹੀਂ, ਪੰਜ ਪੰਜ ਮਹੀਨੇ ਹੋ ਗਏ ਇਹਨਾਂ ਦੀ ਪੇਮੈਂਟ ਰੁਕੀ ਨੂੰ। ਆ ਜੇ ਕਸੀਆ, ਜੇ ਇਹ ਕੰਮ ਕਰਨਾ ਇਹਨਾਂ ਨੇ ਤਾਂ ਇਹ ਕਸੀਆ ਵੀ ਇਹਨਾਂ ਨੂੰ ਆਪ ਖਰੀਦਣਾ ਪੈਂਦਾ, ਕਹੀ ਆਪ ਖਰੀਦਣੀ ਪੈਂਦੀ ਆ, ਕੋਈ ਵੀ ਸਾਧਨ ਆ ਜਿਹੜਾ ਆਪ ਖਰੀਦਣਾ ਪੈਂਦਾ। ਸੋ ਇਹ ਜਿਹੜਾ ਰਾਹੁਲ ਗਾਂਧੀ ਨੇ ਇਹ ਦਿੱਤਾ ਸੀਗਾ ਮਨਰੇਗਾ ਵਾਲੀ ਸਕੀਮ, ਪਰ ਇਹਦੇ ਤੇ ਉਦੋਂ ਬਾਅਦ ਜੇ ਇਹਨੂੰ ਵਧੀਆ ਤਰੀਕੇ ਨਾਲ ਕਰਿਆ ਜਾਵੇ, ਜਿੱਥੇ ਰੋਜ਼ਗਾਰ ਮਿਲਦਾ ਤਾਂ ਉੱਥੇ ਇਹਨਾਂ ਦਾ ਵਿਚਾਰੀਆਂ ਬੀਬੀਆਂ ਹੁਣ ਕਿਹੜੇ ਹਿਸਾਬ ਨਾਲ, ਤੁਸੀਂ ਆ ਧੁੱਪ ਦੇਖੋ ਕਿਵੇਂ ਪੈਂਦੀ ਆ, ਜੇ ਚਾਹ ਬਣਾਉਂਦੀਆਂ ਨੇ, ਚਾਹ ਵੀ ਇਹਨਾਂ ਦੀ ਆਪਦੀ ਆ, ਇਹ ਐ ਨਹੀਂ ਹੈਗਾ ਵੀ ਕੋਈ ਵੀ ਜਾਣੀ ਕਿ ਕੋਈ ਇਹਨਾਂ ਨੂੰ ਸਹੂਲਤ ਆ। ਤੇ ਜੇ ਰੋਜ਼ ਹੁਣ ਤੜਕੇ ਕਮਾ ਕੇ ਆਥਣ ਨੂੰ ਖਾਂਦੀਆਂ ਨੇ, ਤਾਂ ਜੇ ਪੰਜ ਪੰਜ ਮਹੀਨੇ ਇਹਨਾਂ ਨੂੰ ਪੈਸੇ ਨਹੀਂ ਮਿਲਣਗੇ, ਵਿਚਾਰੀਆਂ ਇਹ ਕਿਵੇਂ ਆਉਣਗੀਆਂ, ਕਿਵੇਂ ਜਾਣਗੀਆਂ?
ਛੇ ਦਿਨਾਂ ਦੇ ਪੰਜਾਹ ਰੁਪਏ ਦਿੰਨੇ ਆ ਵੀਰੇ ਅਸੀਂ।
ਅੱਛਾ, ਚਾਹ ਦੇ?
ਹਾਂ।
ਅੱਛਾ।
ਛੇ ਦਿਨਾਂ ਦੀ ਬਾਰੀ ਹੁੰਦੀ ਹੈ, ਛੇ ਦਿਨਾਂ ਦੇ ਪੰਜਾਹ ਰੁਪਏ ਦਿੰਨੇ ਆਗੇ।
ਅੱਛਾ।
ਫੇਰ ਚਾਹ ਮਿਲਦੀ ਆ, ਨਹੀਂ ਦਿੰਦੇ ਨਹੀਂ ਹੈਗੇ ਚਾਹ।
ਹੂੰ
ਫੇਰ ਉਹ ਚਾਹ ਨੂੰ ਵੰਡ ਜਦ ਹੁਣ
ਦਿੱਤਾ ਜਾਂਦਾ ਕੰਮ ਅਸੀਂ ਉਨੀ ਕਰਦੇ ਆ ਕੇ।
ਕੰਮ ਅਸੀਂ ਓਨਾ ਹੀ ਕਰਦੇ ਆ। ਇੱਕ ਆ ਖੰਭੇ ਤੇ ਦੇ ਲਾ, ਚਾਰ ਚਾਰ ਜਣਿਆਂ ਦਾ ਖੰਭਾ, ਹੁਣ ਪੰਜ ਪੰਜ ਛੇ ਛੇ ਜਣਿਆਂ ਦਾ ਖੰਭਾ ਧੀਏ। ਹੁਣ ਸਾਨੂੰ ਚਾਰ ਚਾਰ ਜਣਿਆਂ ਨੂੰ ਦਿੰਦੇ ਨੇ ਜੀ, ਐਡੇ ਐਡੇ ਖੰਭੇ ਕੱਢ ਦਿਆਂਗੇ ਅਸੀਂ।
ਆਹ ਜਿਹੜੇ ਪਏ ਨੇ, ਇਹ ਇਹ ਤੁਸੀਂ ਚੱਕਦੇ ਹੋ?
ਹਾਂਜੀ, ਬੱਟੇ ਵੀ ਚੱਕਦੇ ਆ, ਕੱਖ ਵੀ ਕੱਢਦੇ ਆ ਜੀ, ਵਿੱਚ ਕੱਖ ਵੀ ਕੱਢਦੇ ਆ।
ਹਾਂ, ਇਹਦੇ ਵਿੱਚ ਦੀ ਜਿਹੜਾ ਏਰੀਆ ਉਹ ਤੁਸੀਂ ਕਰਦੇ ਹੋ?
ਉਹ ਅਸੀਂ ਕੱਢ ਦਿਆਂਗੇ।
ਠੀਕ ਹੈ।
ਵੀਰੇ ਨੌ ਜਣੇ ਕਰਦੇ ਤੇ ਹੁਣ ਚਾਰ ਜਣੇ।
ਹੁਣ ਚਾਰ
ਅੱਛਾ, ਪਹਿਲਾਂ ਨੌ ਜਣਿਆਂ ਦਾ ਕੰਮ ਸੀ, ਹੁਣ ਚਾਰ ਦਾ ਕਰਦੇ।
ਦੀ ਰੋਟੀ ਖਾ ਕੇ ਲੱਗਿਆ, ਕੋਈ ਰੈਸਟ ਨਹੀਂ ਕੀਤੀ, ਚਾਹ ਜ਼ਰੂਰ ਵਿੱਚ ਕੋਈ ਰੈਸਟ ਨਹੀਂ ਹੈਗੀ ਵੀ ਪਾਣੀ ਪੀਣ ਸ਼ਾਮੇ ਆ ਜਾਓ, ਨਹੀਂ ਉੱਥੇ ਹੀ ਪਾਣੀ ਪੀਓ।
ਉੱਥੇ ਅਸੀਂ ਪਾਣੀ ਮੰਗਾਉਣਾ, ਹੁਣ ਚਾਹ ਦੀ ਘੁੱਟ ਵਾਸਤੇ ਇੱਥੇ ਪੀਵਾਂਗੇ ਬਈ।
ਹਾਂ, ਕਿਉਂਕਿ ਉੱਥੋਂ ਤੱਕ ਤਾਂ ਹੁਣ ਕਿੱਥੇ ਪਾਣੀ ਤੁਹਾਨੂੰ, ਜੇ ਤਾਂ ਕੋਈ ਮੋਟਰ ਮਾਟਰ ਮਿਲ ਜੇ ਤਾਂ ਕੀ ਕਹਿਣਾ, ਨਹੀਂ ਤਾਂ ਕਿੱਥੇ ਆ ਪਾਣੀ ਹੁਣ ਉੱਥੇ।
ਸਾਨੂੰ ਲਾਲਚ ਹੋ ਜਾਂਦਾ। ਇਹ ਵੀ ਭੈਣਾਂ ਦੂਰੋਂ ਦੂਰੋਂ ਭਰ ਕੇ ਲਿਆਉਂਦੀਆਂ ਨੇ ਬਈ ਪਾਣੀ।
ਹਾਂ।
ਦੋ ਜਣੀਆਂ ਛੱਡੀਆਂ ਹੋਈਆਂ ਨੇ।
ਸੋ ਮੈਂ ਆਪਦੀਆਂ ਭੈਣਾਂ ਵੱਲੋਂ ਇਹੀ ਬੇਨਤੀ ਕਰਦਾ ਵੀ ਇੱਕ ਤਾਂ ਇਹਨਾਂ ਨੂੰ ਸਮੇਂ ਸਿਰ ਜਿਹੜਾ ਇਹਨਾਂ ਨੂੰ ਪੈਸੇ ਦਿੱਤੇ ਜਾਣ ਤੇ ਜਿਹੜੀ ਇਹਨਾਂ ਦੀ ਹਾਜ਼ਰੀ ਇੰਨੀ ਦੂਰ ਲੱਗਦੀ ਆ ਉਹਦਾ ਕੋਈ ਪ੍ਰਬੰਧ ਕਰਿਆ ਜਾਵੇ, ਕਿਉਂਕਿ ਆ ਉਰੇ ਅਸੀਂ ਹੁਣ ਖੜੇ ਆ, ਨੈਟ ਤਾਂ ਉਰੇ ਵੀ ਚੱਲ ਰਿਹਾ, ਤਾਂ ਉਰੇ ਉਹ ਬੰਦਾ ਆ ਕੇ ਇਹਨਾਂ ਦੀ ਹਾਜ਼ਰੀ ਕਿਉਂ ਨਹੀਂ ਲਾ ਸਕਦਾ? ਫਿਰ ਇਹਨਾਂ ਨੂੰ ਵਿਚਾਰੀਆਂ ਨੂੰ ਹੁਣ ਜਿਵੇਂ ਇਹਨਾਂ ਨੇ ਆਪ ਸਾਰੀ ਗੱਲ ਤੁਸੀਂ ਨੇ ਦੱਸੀ ਆ ਵੀ ਪੰਜਾਹ ਰੁਪਏ ਚਾਹ ਦੇ ਦੇਣੇ ਪੈਂਦੇ ਨੇ। ਸੋ ਮੈਨੂੰ ਲੱਗਦਾ ਵੀ ਅਹ, ਜਿੱਥੇ ਆਪਾਂ ਵੱਡੇ ਵੱਡੇ ਕਰਜ਼ੇ ਕੁਰਜ਼ੇ ਐਡੀ ਐਡੀਆਂ ਕੰਪਨੀਆਂ ਦੇ ਮਾਫ ਕਰ ਦਿੰਦੇ ਆ, ਤਾਂ ਇਹ ਬੰਦਿਆਂ ਦੀ ਬਾਂਹ ਫੜਨੀ ਚਾਹੀਦੀ ਆ ਸਰਕਾਰ ਨੂੰ, ਇਹਨਾਂ ਦਾ ਕੋਈ ਮਸਲੇ ਦਾ ਹੱਲ ਕਰਨਾ ਚਾਹੀਦਾ। ਸੋ ਮੇਰੀ ਬੇਨਤੀ ਆ ਵੀ ਸਰਕਾਰ ਨੂੰ ਵੀ ਇਹਨਾਂ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ, ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਆਪਦਾ ਹਲਕਾ ਇਹ ਇਹ ਧੂਰੀ ਹਲਕੇ ਦੀ ਗੱਲ ਕਰ ਰਹੇ ਹਾਂ ਅਸੀਂ। ਸੋ ਇਹਨਾਂ ਨੂੰ ਜਿਵੇਂ ਆਹ ਵਿਚਾਰੀਆਂ ਨੂੰ ਜੇ ਹੁਣ ਦਿਹਾੜੀ ਚੋਂ ਪੰਜਾਹ ਰੁਪਈਆਂ ਦੇ ਸਮਝ ਲਓ ਇਹਨਾਂ ਨੇ ਜਸਤਾਨੀ ਖਰੀਦ ਲਏ, ਪੰਜਾਹ ਰੁਪਏ ਚਾਹ ਨੂੰ ਦੇਤੇ, ਪੰਜਾਹ ਰੁਪਏ ਇਹਨਾਂ ਦਾ ਕਿਰਾਇਆ ਲੱਗ ਗਿਆ ਉੱਥੇ ਜਾਣ ਨੂੰ, ਇਹਨਾਂ ਨੂੰ ਬਚੂਗਾ ਕੀ? ਮਗਰ ਆਪਦੇ ਜਵਾਕਾਂ ਨੂੰ ਖਵਾਉਣਗੀਆਂ ਕੀ ਇਹ? ਸੋ ਮੇਰੀ ਬੇਨਤੀ ਆ ਵੀ ਇਹਦੇ ਤੇ ਜ਼ਰੂਰ ਧਿਆਨ ਦਿੱਤਾ ਜਾਵੇ। ਤੇ ਕੱਲਾ ਇਹ ਇਹ ਇੱਕ ਜਗ੍ਹਾ ਦੀ ਦਿੱਕਤ ਨਹੀਂ ਹੈਗੀ, ਇਹ ਜਿੱਥੇ ਵੀ ਪੰਜਾਬ 'ਚ ਮਨਰੇਗਾ ਦਾ ਕੰਮ ਚੱਲ ਰਿਹਾ ਉੱਥੇ ਸਾਰੇ ਕਿਤੇ ਦਿੱਕਤ ਆ। ਇਹ ਸੈਂਟਰ ਦੀ ਸਕੀਮ ਆ, ਇਹਨਾਂ ਤੇ ਧਿਆਨ ਦੇਣਾ ਚਾਹੀਦਾ, ਇਹਨਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦੇਣੀਆਂ ਚਾਹੀਦੀਆਂ ਨੇ। ਹੁਣ ਜਿਵੇਂ ਕੱਲ ਬੀਬੀ ਦੇ ਠੂਹਾ ਲੜ ਗਿਆ ਸਮਝ ਲਓ, ਤਾਂ ਨਾ ਇਹਨਾਂ ਨੂੰ ਕੋਈ ਮੈਡੀਕਲ ਸਹੂਲਤ ਆ, ਕੋਈ ਮੈਡੀਕਲ ਸਹੂਲਤ ਨਹੀਂ, ਕੋਈ ਕੰਡਾ ਵੱਜ ਗਿਆ, ਕੋਈ ਕੋਈ ਚੀਜ਼ ਲੜ ਗਈ, ਕੋਈ ਸਹੂਲਤ ਨਹੀਂ। ਸੋ ਇਹਨਾਂ ਵੱਲੋਂ ਜਿੱਥੇ ਇਹ ਇੰਨਾ ਕੰਮ ਕਰਦੀਆਂ ਨੇ, ਸੋ ਮੇਰੀ ਤਾਂ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਵੱਲੋਂ ਧਿਆਨ ਦਿੱਤਾ ਜਾਵੇ। ਸੋ ਬਾਕੀ ਮੈਂ ਖੜਾ ਵੀ ਇੱਥੇ ਤਾਂ ਸੀ ਕਿਉਂਕਿ ਉਹ ਭੈਣ ਕਹਿੰਦੀ ਭਾਈ ਸਾਨੂੰ ਕੀ ਭਾ ਕਿਸੇ ਦੇ ਐਮਐਲਏ ਬਣਨ ਦਾ ਜਾਂ ਸਰਪੰਚ ਬਣਨ ਦਾ ਜਾਂ ਮੁੱਖ ਮੰਤਰੀ ਬਣਨ ਦਾ। ਭੈਣੇ ਹੱਸੋ ਨਾ ਇੱਕ ਮਿੰਟ, ਇਹ ਤੁਹਾਡੇ ਹ- ਹ- ਹੱਕ ਦੀ ਗੱਲ ਕਰ ਰਹੇ ਹਾਂ, ਇਹ ਤੁਹਾਡੇ ਹੱਕ ਦੀ ਗੱਲ ਕਰ ਰਹੇ ਹਾਂ। ਤੁਹਾਡੇ ਜਿਹੜਾ ਦੁੱਖ ਆ, ਤੁਸੀਂ ਆਪਦੇ ਜਵਾਕਾਂ ਵਾਂਗੂ ਤੁਸੀਂ ਇੱਕ ਦੁੱਖ ਦੱਸ ਰਹੇ ਹੋ ਆਪਦੇ ਭੈਣ ਭਾਈ ਨੂੰ। ਸੋ ਇਹ ਮੈਨੂੰ ਲੱਗਦਾ ਵੀ ਵਾਕਈ ਇਹ ਇਹਦੇ ਤੇ ਗੰਭੀਰਤਾ ਨਾਲ ਅ, ਚਿੰਤਨ ਹੋਣਾ ਚਾਹੀਦਾ, ਨਰੇਗਾ ਦੇ ਉੱਤੇ ਗੱਲ ਕਰਨੀ ਚਾਹੀਦੀ ਆ। ਇਹਨਾਂ ਨੂੰ ਵੱਧ ਤੋਂ ਵੱਧ ਵਿਚਾਰੀਆਂ ਨੂੰ ਸਹੂਲਤਾਂ ਦੇਣੀਆਂ ਚਾਹੀਦੀਆਂ ਨੇ। ਕੱਲਾ ਧੂਰੀ ਹਲਕੇ ਦੀ ਗੱਲ ਨਹੀਂ ਕਰ ਰਿਹਾ, ਪੂਰੇ ਪੰਜਾਬ 'ਚ ਜਿੱਥੇ ਸਾਡੀਆਂ ਭੈਣਾਂ, ਬੀਬੀਆਂ, ਬਜ਼ੁਰਗ ਇਹ ਜੁੜੇ ਨੇ, ਕਿਉਂਕਿ ਦੇਖੋ ਕਿੰਨੀ ਕੁ ਦਿਹਾੜੀ ਮਿਲਦੀ ਹੈ। ਕਿੰਨੀ ਦਿਹਾੜੀ ਹੈ ਬੇਬੇ ਹੁਣ ਤੁਹਾਡੀ ਇੱਕ ਦਿਨ ਦੀ? ਹਾਂ, ਤਿੰਨ ਸੌ ਛਿਆਲੀ ਰੁਪਈਆਂ ਚੋਂ ਪੰਜਾਹ ਰੁਪਈਆਂ ਦੇ ਗਲਵਜ਼ ਕੱਢ ਦਿਓ, ਪੰਜਾਹ ਰੁਪਈਆਂ ਦੀ ਚਾਹ ਕੱਢ ਦਿਓ, ਪੰਜਾਹ ਰੁਪਈਆਂ ਦਾ ਇਹਨਾਂ ਦਾ ਕਿਰਾਇਆ ਕੱਢ ਦਿਓ, ਪੰਜਾਹ ਰੁਪਈਆਂ ਦੀ ਇਹਨਾਂ ਦੇ ਕੋਈ ਚੀਜ਼ ਲੜ ਗਈ, ਕੋਈ ਦਵਾਈ ਵਾਲਾ ਕੱਢ ਦਿਓ, ਮਗਰ ਇੱਕ ਸੌ ਛਿਆਲੀ ਰੁਪਏ ਬਚਦੇ ਨੇ।
ਅਸੀਂ ਕੱਲ ਲੜੀ ਡੇਢ ਸੌ ਰੁਪਿਆ ਲੱਗਿਆ ਇਹਦਾ।
ਹਾਂ।
ਪਿੰਡ ਲੜੀਆ ਇਹਨਾਂ ਨੇ ਛੱਤਾ ਪਾਇਆ ਹੋਇਆ ਸੀ।
ਪਰਸੋਂ ਇੱਕ ਭੈਣ ਦਾ ਐਕਸੀਡੈਂਟ ਹੋ ਗਿਆ, ਮੋਟਰਸਾਈਕਲ ਵੱਜੇ ਵੀਰੇ, ਉਹਦੀ ਹਾਜ਼ਰੀ ਪੈਣੀ ਚਾਹੀਦੀ ਆ।
ਹਾਂ,
ਵੀ ਜਿਹਦੇ ਸੱਟ ਫੇਟ
ਉਹ ਹੁਣ ਆਪ ਆਪਣੀ ਬੀਬੀਆਂ, ਸਾਡੀਆਂ ਬੀਬੀਆਂ ਇਤਰਾਜ਼ ਕਰਨ ਲੱਗ ਜਾਂਦੀ ਵੀ ਉਹਦੀ ਹਾਜ਼ਰੀ ਪਾਤੀ।
ਹਾਂ, ਨਹੀਂ ਐ ਤਾਂ ਦੁੱਖ ਸੁੱਖ 'ਚ ਤੁਸੀਂ ਵੀ ਖੜਿਆ ਕਰੋ ਇੱਕ ਦੂਜੇ ਦੇ ਨਾਲ। ਕੱਲ ਨੂੰ ਇਹ ਚੀਜ਼ ਉਹਦੇ ਨਾਲ ਹੋਈ ਆ, ਤੁਹਾਡੇ ਨਾਲ ਵੀ ਹੋ ਸਕਦੀ ਆ, ਫੇਰ ਆਪਾਂ ਇੱਕ ਦੂਜੇ ਨਾਲ ਤਾਂ ਹੀ ਖੜਾਂਗੇ ਨਾ। ਹਾਂ
ਵੱਡੀ ਆ ਹਾਜ਼ਰੀਆਂ ਲਾਉਂਦੀ ਆ, ਉਹ ਨਹੀਂ ਲਾਉਣ ਦਿੰਦੀ, ਫਿਰ ਅਸੀਂ ਕੀ ਕਰ ਸਕਦੇ ਆ?
ਹਾਂ ਬਿਲਕੁਲ।
ਉਹ ਤਾਂ ਉਹਦੀ।
ਚਲੋ, ਆਪਾਂ ਜਿਆਦਾ ਲੰਬੀ ਚੌੜੀ ਗੱਲ ਨਾ ਕਰਦੇ ਹੋਏ ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਸ ਗੱਲ ਵੱਲ ਨੂੰ ਜ਼ਰੂਰ ਧਿਆਨ ਦਿੱਤਾ ਜਾਵੇ। ਤਿੱਖਰ ਦੁਪਹਿਰਾ, ਕੋਈ ਇਹਨਾਂ ਨੂੰ ਬ੍ਰੇਕ ਨਹੀਂ ਹੈਗੀ। ਆਹ ਉਰੇ ਝੋਲੇ ਪਏ ਨੇ, ਜਿੱਥੇ ਤੱਕ ਇਹ ਕੰਮ ਕਰਨਗੀਆਂ ਫੇਰ ਉਰੇ ਮੁੜ ਕੇ ਆਉਣਗੀਆਂ, ਚਾਹ ਪੀਣਗੀਆਂ। ਸੋ ਇਹਨਾਂ ਦੀ ਜਿਹੜੀ ਮਜਬੂਰੀ ਆ, ਉਹਨੂੰ ਸਮਝਣਾ ਚਾਹੀਦਾ।